ਤੋਂ ਨਾ ਕੁਝ ਦਿਨ ਪਹਿਲਾਂ ਤੁਹਾਨੂੰ ਅਸੀਂ ਬੋਡੀ ਸਰਵਿਸ ਪੈਕ ਦੇ ਕੇ ਗਏ ਸੀ, ਪੰਜ ਤਰ੍ਹਾਂ ਦੇ ਜੂਸ।
ਹਾਂਜੀ ਹਾਂਜੀ ਹਾਂਜੀ
ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮ ਸੀ ਔਰ ਕਿੰਨੇ ਟਾਈਮ ਤੋਂ ਸੀ, ਕਿੱਥੋਂ ਕਿੱਥੋਂ ਦਵਾਈਆਂ ਖਾਧੀਆਂ ਔਰ ਕਿੰਨਾ ਕੁ ਖਰਚਾ ਕਰ ਚੁੱਕੇ ਸੀ, ਮਾੜਾ ਜਿਹਾ ਦੱਸਿਓ।
ਹਾਂਜੀ। ਮੈਨੂੰ ਜੀ ਅੱਜ ਤੋਂ ਪੰਜਾਹ ਪਚਵੰਜਾ ਦਿਨ ਪਹਿਲਾਂ ਜੀ ਮੈਂ ਇਹ ਬੋਡੀ ਸਰਵਿਸ ਯੂਜ਼ ਸ਼ੁਰੂ ਕੀਤਾ ਸੀਗਾ ਜੀ। ਉਦੋਂ ਪਹਿਲਾਂ ਜੀ ਮੈਨੂੰ ਬਹੁਤ ਪ੍ਰੋਬਲਮਾਂ ਸੀਗੀਆਂ ਜੀ। ਮੇਰੇ ਤੇਜ਼ਾਬ ਬਣਦਾ ਸੀਗਾ ਅਤੇ ਮੇਰੇ ਸਰੀਰ ਨੂੰ ਜਿਵੇਂ ਕਹਿ ਦਿੰਦੇ ਸੋਕੜਾ ਵਾ, ਉਹ ਬਿਮਾਰੀ ਸੀ। ਅਤੇ ਮੈਂ ਡਾਕਟਰ ਲੁਧਿਆਣਾ, ਡੀ ਐਮ ਸੀ, ਚੰਡੀਗੜ੍ਹ, ਮੋਗੇ ਡਾਕਟਰ ਵਿਊ ਦੇ ਬਹੁਤ ਕੋਈ ਡਾਕਟਰ ਛੱਡਿਆ ਨਹੀਂ। ਔਰ ਜੇ ਪੈਸਿਆਂ ਦੀ ਗੱਲ ਕਰੋ ਤਾਂ ਮੈਂ ਪੰਜ ਸੱਤ ਲੱਖ ਰੁਪਈਆ ਖਰਚ ਚੁੱਕਿਆ ਸੀ ਹੁਣ ਤੱਕ, ਅਤੇ ਉਮੀਦ ਮੈਨੂੰ ਜਾਂਦੀ ਕੋਈ ਹੈ ਨਹੀਂ ਸੀ। ਅਤੇ ਆਹ ਜਿਸ ਦਿਨ ਦਾ ਮੈਂ ਬੋਡੀ ਸਰਵਿਸ ਦੂਜਾ ਪੈਕ ਮੈਂ ਸ਼ੁਰੂ ਕਰ ਲਿਆ ਅਤੇ ਮੇਰੀਆਂ ਬਹੁਤ ਹੱਦ ਤੱਕ ਪ੍ਰੋਬਲਮਾਂ, ਜਾਣੀ ਜੇ ਆਪਾਂ ਸੌ 'ਚੋਂ ਕਹਿ ਦਈਏ ਤਾਂ ਮੇਰੀ ਸੱਠ ਪਰਸੈਂਟ ਪ੍ਰੋਬਲਮ ਠੀਕ ਆ ਜੀ।
ਕੀ ਕੀ ਠੀਕ ਹੋ ਗਿਆ ਮੰਨ ਲਓ ਤੁਸੀਂ?
ਮੇਰੇ ਜੀ ਇੱਕ ਤੇਜ਼ਾਬ ਬਹੁਤ ਬਣਦਾ ਸੀ, ਖਾ ਖਾ ਕੇ ਗੋਲੀਆਂ ਤੇਜ਼ਾਬ ਬਣਨ ਲੱਗ ਗਿਆ ਸੀ ਅਤੇ ਰੰਗ ਮੇਰਾ ਬਿਲਕੁਲ ਕਾਲਾ ਪੈ ਗਿਆ ਸੀ, ਉਹ ਠੀਕ ਆ। ਅਤੇ ਇੱਕ ਸਭ ਤੋਂ ਵੱਡੀ ਪ੍ਰੋਬਲਮ ਸੀ ਵੀ ਮੈਂ ਜਦੋਂ ਵੀ ਥੋੜ੍ਹੀ ਜਿਹੀ ਕੋਈ ਚੀਜ਼ ਖਾ ਪੀ ਲੈਂਦਾ ਸੀਗਾ ਤਾਂ ਮੈਨੂੰ ਟੋਇਲਟ ਜਾਣਾ ਪੈਂਦਾ ਸੀਗਾ, ਅਤੇ ਉਹ ਮੇਰੀ ਪ੍ਰੋਬਲਮ ਜੀ ਅੱਜ ਤੋਂ ਵੀਹ ਦਿਨ ਪਹਿਲਾਂ ਦੀ ਮੈਨੂੰ ਬਹੁਤ ਠੀਕ ਹੋ ਗਿਆ ਜੀ।
ਉੱਠਣ ਆਠਣ ਚ ਕਿਵੇਂ ਆ ਜੀ?
ਉੱਠਣ ਤਾਂ ਪਹਿਲਾਂ ਮੈਂ ਪਿਆ ਰਹਿੰਦਾ ਸੀ ਅਤੇ ਬਹੁਤ ਦਿੱਕਤ ਆਉਂਦੀ ਸੀ, ਹੁਣ ਕੋਈ ਦਿੱਕਤ ਨਹੀਂ ਹੈਗੀ ਜੀ ਉੱਠਣ ਦੀ, ਹੁਣ ਤਾਂ ਬਗੈਰ ਅਲਾਰਮ ਤੋਂ ਉੱਠ ਖੜੀਦਾ ਜੀ।
ਓਕੇ ਜੀ।
ਹਾਂਜੀ।
ਜਿਹੜੇ ਪਰਿਵਾਰ ਹੁਣ ਤੁਹਾਡੀ ਵੀਡੀਓ ਸੁਣਨਗੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਜੀ ਇਹੀ ਦੇਣਾ ਚਾਹੁੰਦੇ ਹਾਂ ਵੀ ਜਿਹੜੀਆਂ ਐਲੋਪੈਥੀ ਅੰਗਰੇਜ਼ੀ ਦਵਾਈਆਂ ਨੇ ਜੀ, ਇਹਨਾਂ ਤੋਂ ਬਚੋ। ਜਿਹੜੀਆਂ ਆਯੁਰਵੈਦਿਕ ਇਹ ਬੋਡੀ ਸਰਵਿਸ ਆ, ਜ਼ਰੂਰ ਇੱਕ ਵਾਰੀ ਵਰਤ ਕੇ ਜ਼ਰੂਰ ਦੇਖੋ ਬਈ, ਚਾਹੇ ਤੁਸੀਂ ਬਿਮਾਰ ਹੋ ਚਾਹੇ ਨਹੀਂ ਬਿਮਾਰ, ਇੱਕ ਵਾਰ ਵਰਤ ਕੇ ਜ਼ਰੂਰ ਦੇਖੋ, ਜ਼ਰੂਰ ਕੋਈ ਇਹਦਾ ਫਾਇਦਾ ਤਾਂ ਹੈ ਜੀ।
ਧੰਨਵਾਦ।